ਆਖਰ ਕਿਉਂ ਵਾਰ-ਵਾਰ ਲਾਪਤਾ ਹੋ ਰਹੇ ਨੇ ਸਾਬਕਾ ਪੰਜਾਬ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ? ਲੋਕ ਲੱਭਣ ਦੇ ਵਾਸਤੇ ਕੰਧਾਂ ਤੇ ਚਿਪਕਾ ਰਹੇ ਨੇ ਪੋਸਟਰ ਤਾਂ ਕਿ ਚਰਨਜੀਤ ਸਿੰਘ ਚੰਨੀ ਦਾ ਲੱਗ ਸਕੇ ਪਤਾ। ਕੁਝ ਦਿਨ ਪਹਿਲਾਂ ਭਾਜਪਾ ਆਗੂਆਂ ਨੇ ਸੰਸਦ ਮੈਂਬਰ ਅਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੇ ਕਾਫੀ ਸਮੇਂ ਤੱਕ jalandhar ਨਾ ਆਉਣ ਦੇ ਦੋਸ਼ ਲਗਾਉਂਦੇ ਹੋਏ ਰੋਸ ਵਜੋਂ jalandhar ਦੇ ਸ਼ਹਿਰੀ ਤੇ ਦਿਹਾਤੀ ਇਲਾਕਿਆਂ ਦੇ ਵਿੱਚ ਉਹਨਾਂ ਦੇ ਗੁੰਮਸ਼ੁਦਾ ਹੋਣ ਦੇ ਪੋਸਟਰ ਲਗਾਏ ਗਏ ਸੀ, ਜਿਨ੍ਹਾਂ ਦੀ ਕਾਫੀ ਚਰਚਾ ਹੋਈ ਸੀ। ਤਾਂ ਹੁਣ ਉਸ ਤੋਂ ਬਾਅਦ ਕਈ ਲੋਕ ਚਰਨਜੀਤ ਸਿੰਘ ਚੰਨੀ ਦੇ ਗੁੰਮਸ਼ੁਦਾ ਦੇ ਪੋਸਟਰ ਫੜੇ ਸ਼ਾਹਕੋਟ ਦੇ ਵਿੱਚ ਨਜ਼ਰ ਆਏ। ਸ਼ਾਹਕੋਟ ਦੇ ਵਿੱਚ ਲੋਕਾਂ ਨੇ ਚੰਨੀ ਗੁੰਮਸ਼ੁਦਾ ਹੋਣ ਦੇ ਪੋਸਟਰ ਚਿਪਕਾਏ ਤੇ ਲੋਕਾਂ ਦੇ ਵਿੱਚ ਪੈਂਫਲੇਟ ਵੀ ਵੰਡੇ ਗਏ ਨੇ। ਤਾਂ ਆਓ ਸੁਣਦੇ ਹਾਂ ਲੋਕਾਂ ਦਾ ਕੀ ਕਹਿਣਾ।
ਸੋ ਜੇ ਕਿਸੇ ਨੂੰ ਪਤਾ ਹੋਵੇ, ਸਾਨੂੰ ਦੱਸੋ ਤਾਂ ਕਿ ਅਸੀਂ ਜਾ ਕੇ ਉਹਦਾ ਦਰਵਾਜ਼ਾ ਖੜਕਾਈਏ। ਸ਼ਾਹਕੋਟ ਦੇ ਥਾਂ ਦਾ ਵਿਕਦਾ ਚਿੱਟਾ, ਸ਼ਾਹਕੋਟ ਦੇ ਥਾਂ ਦਾ ਖੜਾ ਪਾਣੀ, ਥਾਂ ਥਾਂ ਤੇ ਗ- ਟੁੱਟੀਆਂ ਸੜਕਾਂ ਤੇ ਥਾਂ ਥਾਂ ਦੇ ਵਿੱਚ ਪੈ ਟੋਏ, ਇਹ ਉਹਨਾਂ ਦੇ ਨਜ਼ਰਸਾਨੀ ਕਰਾਉਣ ਵਾਸਤੇ ਉਹਨਾਂ ਦੇ ਕੋਲ ਜਾ ਕੇ ਦੱਸੀਏ ਕਿ ਕਿ ਜੇ ਸਮਾਂ ਮਿਲੇ ਤੁਹਾਨੂੰ ਪੋਲਿਟਿਕਸ ਵਿੱਚੋਂ, ਝੂਠੇ ਵਾਅਦਿਆਂ ਦੇ ਵਿੱਚੋਂ, ਤੇ ਇੱਕ ਵਾਰੀ ਸ਼ਾਹਕੋਟ ਆਣ ਕੇ ਦੇਖੋ ਤੇ ਸਹੀ ਕਿ ਜਿਹਨਾਂ ਲੋਕਾਂ ਨੇ ਤੁਹਾਨੂੰ ਪਿਆਰ ਦਿੱਤਾ ਸੀ ਤੇ ਤੁਸੀਂ ਉਹਨਾਂ ਨੂੰ ਕੀ ਦਿੱਤਾ। ਇਸ ਕਰਕੇ ਸਾਰੀ ਜਨਤਾ ਨੂੰ ਇਹ ਅਪੀਲ ਵੀ ਕਰਦਾ ਹਾਂ ਕਿ ਜਿੱਥੇ ਬੰਦਾ ਲੱਭੇ ਤੇ ਸਾਨੂੰ ਜ਼ਰੂਰ ਦੱਸ ਦੇ, ਇਹ ਇਹਦਾ ਦੱਸਣਾ ਜ਼ਰੂਰ ਕਰਿਓ ਵੀ ਹੈ ਕਿੱਥੇ ਆ। ਜਿਹੜੇ ਬੰਦਿਆਂ ਨੂੰ ਪਾਸੇ ਕਰਕੇ ਵਿਕਾਸ ਵਾਲੇ ਬੰਦਿਆਂ ਨੂੰ ਅੱਗੇ ਲਿਆਓ ਤਾਂ ਕਿ ਆਪਾਂ ਨੂੰ ਕਿਸੇ
ਆਹ ਚਿਹਰੇ ਨੂੰ ਕੋਈ ਜਾਣਦਾ ਹੋਵੇ ਤਾਂ ਇਹਦੇ ਬਾਰੇ ਦੱਸਿਆ ਜਾਵੇ। ਅੱਜ ਤੋਂ ਕੁਝ ਟਾਈਮ ਪਹਿਲਾਂ ਚਮਕੌਰ ਸਾਹਿਬ ਤੋਂ ਇਹ ਹਾਰ ਕੇ ਚੰਨੀ ਸਾਹਿਬ ਜੀ jalandhar ਤੋਂ ਜਿੱਤੇ ਸੀ ਤੇ ਉਸ ਟਾਈਮ ਇਹ ਕਹਿੰਦੇ ਸੀ ਕਿ ਸ਼ਾਹਕੋਟ ਦਾ ਵਿਕਾਸ ਹੋਵੇਗਾ। ਹੁਣ ਇਹੋ ਜਿਹਾ ਵਿਕਾਸ ਕੀਤਾ ਇਹਨੇ ਕਿ ਜੋ ਮੇਰੇ ਹਿਸਾਬ ਨਾਲ ਕਹਿੰਦਾ ਸੀ ਚਿੱਟਾ ਨਹੀਂ ਮਿਲੂਗਾ ਤਾਂ ਘਰ ਘਰ ਮਿਲਦਾ ਵਾ, ਤਾਂ ਹਰ ਇੱਕ ਇਨਸਾਨ ਦੀ, ਹਰ ਇੱਕ ਮਾਂ ਪਿਓ ਨੂੰ ਦੁੱਖ ਦਰਦ ਦੇ ਵਿੱਚ ਪਾਇਆ ਹੋਇਆ। ਤੇ ਜੇ ਕਿਤੇ ਇਹ ਮਿਲੇ ਤੇ ਇਹਦਾ ਬਾਈ ਐਡਰੈਸ ਸਾਨੂੰ ਜ਼ਰੂਰ ਦੱਸਿਆ ਜਾਵੇ, ਜਿੱਥੇ ਜਾ ਕੇ ਅਸੀਂ ਇਹਦੇ ਕੋਲ ਆਪਦੇ ਦੁੱਖਾਂ ਦਾ ਹੱਲ ਕਰ ਸਕੀਏ ਤੇ ਇਹਦੇ ਨਾਲ ਕੋਈ ਗੱਲ ਕਰ ਸਕੀਏ। ਜਿੱਥੇ ਵੀ ਹੋਵੇ ਇਹਦਾ ਐਡਰੈਸ ਜ਼ਰੂਰ ਦਿੱਤਾ ਜਾਵੇ।
ਐਮਪੀ ਦੀ ਇਲੈਕਸ਼ਨ ਹੋਈ ਨੂੰ ਕਿੰਨਾ ਟਾਈਮ ਹੋ ਗਿਆ? ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਉਹ ਜ਼ਿਲ੍ਹੇ jalandhar ਦੇ ਵਿੱਚ ਜੋ ਕਿ ਕਹਿੰਦੇ ਸੀ ਮੈਂ ਕੋਠੀ ਲੈ ਲਈ ਆ, ਮੈਂ ਡੀਸੀ ਦਫ਼ਤਰ ਦੇ ਵਿੱਚ ਆਫਿਸ ਬਣਾ ਲਿਆ, ਮੈਂ ਹੁਣ ਇੱਥੇ ਰਿਹਾ ਕਰਾਂਗਾ, ਪਰ ਉਦੋਂ ਬਾਅਦ ਇਲੈਕਸ਼ਨ ਤੋਂ ਬਾਅਦ ਚੰਨੀ ਸਾਹਿਬ ਨਹੀਂ ਲੱਭੇ। ਬੇਨਤੀ ਆ, ਜੇ ਕਿਸੇ ਨੂੰ ਚੰਨੀ ਸਾਹਿਬ ਦਿਸੇ ਨਜ਼ਰ ਆਏ ਆ ਤਾਂ ਸਾਨੂੰ ਦੱਸੋ।
ਤਾਂ ਦੱਸ ਦਈਏ ਕਿ ਗੁੰਮਸ਼ੁਦਾ ਦੇ ਪੋਸਟਰ ਲੱਗਣ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਨੇ ਪੱਤਰਕਾਰਾਂ ਨੂੰ ਕਿਹਾ ਸੀ ਕਿ ਕੁਝ ਲੋਕ ਮਸ਼ਹੂਰ ਹੋਣ ਲਈ ਉਹਨਾਂ ਦੇ ਪੋਸਟਰ ਲਗਾ ਰਹੇ ਨੇ। ਤਾਂ ਹੁਣ ਸ਼ਾਹਕੋਟ ਦੇ ਵਿੱਚ ਲੱਗੇ ਪੋਸਟਰਾਂ ਨੂੰ ਲੈ ਕੇ ਦੇਖਣਾ ਹੋਵੇਗਾ ਕਿ ਚਰਨਜੀਤ ਸਿੰਘ ਚੰਨੀ ਦਾ ਕਿਹੜਾ ਬਿਆਨ ਸਾਹਮਣੇ ਆਉਂਦਾ ਹੈ। Haqeeqat T V Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।